ਹਾਂਜੀ, ਮੇਰਾ ਨਾਮ ਨੈਂਸੀ ਹੈ। ਆਪਾਂ ਮੁਸਲਿਮਗੰਜ ਗਲੀ ਨੰਬਰ 1 ਵਿੱਚ ਰਹਿੰਦੇ ਹਾਂ ਤੇ ਪਾਣੀ ਦਾ ਬਹੁਤ ਹੀ ਬੁਰਾ ਹਾਲ ਹੈ। 4 ਦਿਨ ਹੋ ਗਏ ਆ, ਦੇਖੋ ਕਿੰਨਾ ਗੰਦਾ ਪਾਣੀ ਆ ਰਿਹਾ। ਇਹ ਕੋਈ ਮੈਨੂੰ ਦੱਸੇ ਕਿ ਇਹ ਪੀਣ ਵਾਲਾ ਪਾਣੀ ਹੈਗਾ? ਕਿਵੇਂ ਇਹਨੂੰ ਬੱਚਿਆਂ ਨੂੰ ਅਸੀਂ ਪਿਲਾਈਏ, ਕਿਵੇਂ ਅਸੀਂ ਬਾਕੀ ਯੂਜ਼ ਕਰੀਏ ਪਾਣੀ ਦਾ? ਦੇਖੋ ਕਿੰਨਾ ਗੰਦਾ ਪਾਣੀ ਹੈ। 4 ਦਿਨ ਤੋਂ ਇਸ ਤਰ੍ਹਾਂ ਦਾ ਪਾਣੀ ਆ ਰਿਹਾ।
ਨਾ ਰੋਟੀ ਬਣਦੀ ਨਾ ਕੁਛ।
ਜਿਹੜਾ ਆਂਦਾ ਸੜਕਾਂ ਤੋੜ ਕੇ ਚਲਾ ਜਾਂਦਾ, ਪਾਈਪਾਂ ਤੋੜ ਕੇ ਚਲਾ ਜਾਂਦਾ। ਜਿਹੜਾ ਆਂਦਾ, ਕਦੀ ਏਅਰਟੈਲ ਦੀ ਵਾਇਰ ਵਾਲੇ ਆ ਗਏ, ਕਦੀ ਪਾਈਪਾਂ ਵਾਲੇ ਆ ਗਏ, ਕਦੀ ਸੜਕਾਂ ਠੀਕ ਕਰਨ ਵਾਲੇ ਆ ਗਏ। ਇਹ ਬਹੁਤ ਦੇਰ ਹੋ ਗਈ ਇਸ ਪ੍ਰੋਬਲਮ ਨੂੰ, ਕੋਈ ਇਹਦਾ ਹੱਲ ਨਹੀਂ ਹੋ ਰਿਹਾ, ਕੋਈ ਇਹਨੂੰ ਠੀਕ ਨਹੀਂ ਕਰ ਰਿਹਾ, ਕੋਈ ਆ ਕੇ ਪੁੱਛ ਨਹੀਂ ਰਿਹਾ ਕੀ ਦਿੱਕਤ ਹੈ, ਕੀ ਨਹੀਂ ਦਿੱਕਤ ਹੈ। ਕੁਛ ਨਹੀਂ ਕੁਛ ਹੋ ਰਿਹਾ ਇਹਦੇ ਬਾਰੇ 'ਚ।
ਤੁਸੀਂ ਕੰਪਲੇਂਟ ਕਰਕੇ ਆਏ ਕਾਰਪੋਰੇਸ਼ਨ 'ਚ?
ਕੱਲ੍ਹ ਆਏ ਸੀ ਬੰਦੇ, ਇੱਕ ਬੰਦਾ ਆਇਆ ਸੀ ਦੇਖਣ, ਉਹ ਕਹਿੰਦਾ ਨਹੀਂ ਠੀਕ ਹੈ ਪਾਣੀ ਤਾਂ ਜੀ ਠੀਕ ਹੈ, ਥੋੜ੍ਹੀ ਦੇਰ ਬਾਅਦ ਸਹੀ ਆ ਜਾਏਗਾ। ਪਹਿਲੇ ਪਹਿਲੇ ਗੰਦਾ ਆਉਂਦਾ, ਫਿਰ ਸਹੀ ਆ ਜਾਂਦਾ। ਐਸਾ ਤਾਂ ਕੁਛ ਵੀ ਨਹੀਂ ਹੁੰਦਾ, ਜੇ ਸਾਫ਼ ਆਉਂਦਾ ਤਾਂ ਸਾਫ਼ ਹੀ ਆਉਂਦਾ। ਬਹੁਤ ਹੀ ਗੰਦਾ ਪਾਣੀ ਹੈ। ਪਲੀਜ਼ ਰਿਕੁਐਸਟ ਹੈ, ਇਹਦੇ ਬਾਰੇ ਕੁਛ ਕੀਤਾ ਜਾਵੇ ਇਸ ਤੋਂ ਪਹਿਲੇ ਕਿ ਬਿਮਾਰੀ ਫੈਲੇ, ਸਾਡੇ ਬੱਚੇ ਬਿਮਾਰ ਹੋਣ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੋਵੇ। ਇਹਨੂੰ ਕੁਛ ਇਹਦਾ ਕਰਿਆ ਜਾਵੇ, ਪਾਈਪਾਂ ਚੇਂਜ ਕਰੀਆਂ ਜਾਣ ਜਾਂ ਜੋ ਵੀ ਇਹਦਾ ਹੱਲ ਹੈਗਾ।
ਇਹ ਕਿਹੜੇ ਕੌਂਸਲਰ ਦਾ ਏਰੀਆ ਵਾ?
ਇਹ ਮੋਤੀ ਭਾਟੀਆ ਦਾ ਏਰੀਆ, ਇਹ ਉਹਨਾਂ ਦਾ ਏਰੀਆ ਹੈਗਾ ਇਹ।
ਪਰ ਸੁਣਵਾਈ ਨਹੀਂ ਹੋ ਰਹੀ।
ਪਰ ਕੋਈ ਸੁਣਵਾਈ ਨਹੀਂ ਹੈ ਭਾਜੀ।
ਇਹ ਮੁਸਲਿਮਗੰਜ ਗਲੀ ਨੰਬਰ 1, ਇਹ ਪਾਣੀ ਬੜੇ ਸਾਨੂੰ 8-10 ਦਿਨ ਹੋ ਗਏ ਪਾਣੀ ਤੋਂ ਇੰਨੀ ਦਿੱਕਤ ਹੋਣ ਡਈ ਹੈ, ਨਾ ਰੋਟੀ ਅਸੀਂ ਬਣਾ ਸਕਦੇ ਹਾਂ, ਨਾ ਕੱਪੜੇ ਧੋ ਸਕਦੇ ਹਾਂ।
ਹਾਂਜੀ।
ਇੰਨੇ ਪੇਟ ਖਰਾਬ ਨੇ, ਬੱਚਿਆਂ ਦੇ ਪੇਟ ਖਰਾਬ ਹੋਏ ਦੇ ਨੇ, ਬੁਖਾਰ, ਉਲਟੀਆਂ, ਬੱਚੇ ਤੰਗ ਇੰਨੇ ਨੇ, ਅਸੀਂ ਬੱਚਿਆਂ ਨੂੰ ਕੋਈ ਚੀਜ਼ ਖਵਾ ਨਹੀਂ ਸਕਦੇ, ਇੰਨਾ ਮੁਸ਼ਕਲ ਹੋਈ ਦੀ ਹੈ, ਬਹੁਤ ਮੁਸ਼ਕਲ ਹੈ। ਨਾ ਰੋਟੀ ਪਾਣੀ ਦੀ ਇੰਨੀ ਤੰਗੀ ਹੋਣ ਡਈ ਹੈ ਤੇ ਨਾ ਪਾਣੀ ਪੀਣ ਦੀ ਬਹੁਤ ਤੰਗੀ ਹੈ। ਪਾਣੀ ਸਾਨੂੰ ਠੀਕ ਕੀਤਾ ਜਾਵੇ।
ਕਿਹੜੇ ਕੌਂਸਲਰ ਦਾ ਏਰੀਆ ਹੈ?
ਇਹ ਮੋਤੀ ਭਾਟੀਆ, ਸੁਣਵਾਈ ਪਰ ਕੋਈ ਨਹੀਂ ਹੈ।
ਮੋਤੀ ਭਾਟੀਆ ਦੇ ਮੇਅਰ ਨੇ, ਤੁਸੀਂ ਮੇਅਰ ਸਾਹਿਬ ਕੋਲ ਗਏ ਜੇ?
ਹਾਂ ਗਏ ਕੱਲ, ਹਾਂ ਪਰਸੋਂ ਗਏ ਨੇ, ਦਫ਼ਤਰ ਗਏ ਨੇ, ਉਹ ਕਹਿੰਦੇ ਕੋਈ ਨਹੀਂ ਅਸੀਂ ਆਨੇ ਆ, ਕੋਈ ਨਹੀਂ ਆਇਆ।
ਠੀਕ।
ਹਾਂ।
ਹਾਂਜੀ, ਜਿਹੜੀ ਤੁਹਾਡੇ ਵਾਰਡ ਦੇ ਵਿੱਚ ਕਾਫੀ ਮੁਸ਼ਕਲ ਆ ਰਹੀ ਹੈ ਪਾਣੀ ਦੀ, ਕੀ ਵਾਰਡ ਨੰਬਰ ਕਿੰਨਾ ਤੇ ਕੀ ਹੈ ਸਾਰਾ?
ਵਾਰਡ ਨੰਬਰ 26 ਹੈ। ਪਿਛਲੇ 5 ਦਿਨਾਂ ਤੋਂ ਇੱਥੇ ਗੰਦੇ ਪਾਣੀ ਦੀ ਇੰਨੀ ਸਮੱਸਿਆ ਆ ਰਹੀ ਹੈ। ਪਾਣੀ ਆ ਰਿਹਾ ਪਰ ਇੰਨਾ ਗੰਦਾ ਆ ਰਿਹਾ, ਨਾ ਪੀਣ ਜੋਗਾ, ਨਾ ਕੋਈ ਬੰਦਾ ਕੁਝ ਕੰਮ ਕਰ ਸਕੇ, ਨਾ ਕੁਛ। ਮੈਨੂੰ ਪਿਛਲੇ ਕਿਸੇ ਆਪਣੇ ਵਿਅਕਤੀ ਨੇ ਦੱਸਿਆ ਕਿ ਪਾਣੀ ਦਾ ਗੰਦਾ ਆ ਰਿਹਾ। ਮੈਂ ਮੇਅਰ ਸਾਹਿਬ ਨੂੰ ਫੋਨ ਕੀਤਾ, ਉਹ ਸਾਡੇ ਏਰੀਆ ਤੋਂ ਮੇਅਰ ਵੀ ਨੇ ਅੰਮ੍ਰਿਤਸਰ ਦੇ ਤੇ ਨਾਲ ਹੀ ਉਹ ਕੌਂਸਲਰ ਵੀ ਨੇ। ਉਹਨਾਂ ਨੇ ਕਿਹਾ ਆਪਾਂ ਬੰਦਾ ਭੇਜਾਂਗੇ ਸਵੇਰੇ, ਪਰ ਅੱਜ 2-3 ਦਿਨ ਹੋ ਗਏ ਕੋਈ ਬੰਦਾ ਨਹੀਂ ਆਇਆ, ਕੋਈ ਪਾਣੀ ਸਾਫ਼ ਨਹੀਂ ਆਇਆ। ਤੇ ਉਹਨਾਂ ਨੇ ਕਿਹਾ ਪਾਣੀ ਸਾਫ਼ ਹੋ ਗਿਆ।
ਨਹੀਂ ਨਹੀਂ,
ਬਕਾਇਦਾ ਉਹਨਾਂ ਨੇ ਮੈਨੂੰ ਵੀਡੀਓ ਬਣਾ ਕੇ ਭੇਜੀ ਕਿ ਪਾਣੀ ਸਾਫ਼ ਆ ਰਿਹਾ, ਪਰ ਇਹ ਪਾਣੀ ਸਾਫ਼ ਹੈ।
ਕਿੰਨੇ ਵੀਡੀਓ ਕਿੰਨੇ ਭੇਜੀ?
ਮੇਅਰ ਸਾਹਿਬ ਨੇ ਭੇਜੀ, ਜਤਿੰਦਰ ਸਿੰਘ ਮੋਤੀ ਭਾਟੀਆ ਨੇ ਮੈਨੂੰ ਵੀਡੀਓ ਭੇਜੀ ਕਿ ਪਾਣੀ ਸਾਫ਼ ਹੋ ਗਿਆ।
ਕੀ ਭੇਜੀ?
ਪਰ ਮੈਂ ਦਿਖਾਉਣਾ ਚਾਹੂੰਗਾ ਮੀਡੀਆ ਨੂੰ ਕਿ ਇਹ ਪਾਣੀ ਸਾਫ਼ ਹੈਗਾ। ਇਹ ਪੀ ਕੇ ਦਿਖਾਉਣਾ, ਮੋਤੀ ਭਾਟੀਆ ਜੀ ਪੀ ਕੇ ਦਿਖਾਉਣਾ ਪਾਣੀ। ਪੀ ਸਕਦੇ ਨੇ ਪਾਣੀ? ਇੰਨਾ ਗੰਦਾ ਪਾਣੀ ਮਹੱਲੇ ਨੂੰ ਦੇ ਰਹੇ ਨੇ ਇਹ।
ਪਰ ਹੁਣ ਮੋਤੀ ਭਾਟੀਆ ਜੀ ਫੋਨ ਨਹੀਂ
ਹੁਣ ਫੋਨ ਨਹੀਂ ਚੁੱਕ ਰਹੇ। ਸਾਰਾ ਮਹੱਲਾ ਇੱਥੇ ਖੜਾ, ਤੁਸੀਂ ਘੁਮਾ ਕੇ ਦਿਖਾਓ। ਫੋਨ ਕਰ ਰਹੇ ਮੋਤੀ ਭਾਟੀਆ ਜੀ ਨੂੰ, ਫੋਨ ਨਹੀਂ ਚੁੱਕ ਰਹੇ। ਇਹਨਾਂ ਨੇ ਅੰਮ੍ਰਿਤਸਰ ਦਾ ਤੇ ਕੀ ਵਿਕਾਸ ਕਰਨਾ ਹੈ, ਆਪਣੀ ਵੋਟ ਦਾ ਹੀ ਨਹੀਂ ਕਰ ਰਹੇ।
ਕੀ ਮੰਗ ਕਰਦੇ ਜੀ?
ਮੰਗ ਇਹੀ ਹੈ ਕਿ ਪਾਣੀ ਨੂੰ ਸਾਫ਼ ਕੀਤਾ ਜਾਵੇ, ਨਹੀਂ ਤੇ ਉਹਨਾਂ ਦੇ ਦਫ਼ਤਰ ਦੇ ਬਾਹਰ ਜਾ ਕੇ ਧਰਨਾ ਲਾਵਾਂਗੇ।
ਠੀਕ।
ਸਾਰਾ ਏਰੀਆ ਨਾਲ ਹੈ ਜੀ, ਇਹ ਤੁਸੀਂ ਚੈੱਕ ਕਰੋ ਪਾਣੀ, ਇਹ 'ਚ ਕੀ ਪੀਣਗੇ ਬੱਚੇ ਪਾਣੀ, ਇਹ ਬਿਮਾਰੀਆਂ ਦਾ ਘਰ।
ਹਾਂ।
ਦੇਖੋ, ਇਹ ਪਾਣੀ ਜਿਹੜਾ ਤੁਸੀਂ ਦੇਖ ਰਹੇ ਹੋ, ਜੇ ਮੈਡੀਕਲ ਸਾਇੰਸ ਦੇ ਅਕੋਰਡਿੰਗਲੀ ਬੋਲੀਏ ਤੇ ਇਹ ਪਾਣੀ ਪੀਣ ਦੇ ਨਾਲ ਕੈਂਸਰ ਹੋ ਸਕਦਾ। ਪੇਟ ਦੀ ਇਨਫੈਕਸ਼ਨ ਤੇ ਤੁਹਾਨੂੰ 10 ਮਿੰਟ 'ਚ ਹੀ ਹੋ ਜਾਣੀ ਹੈ। ਅਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹਾਂ ਆਉਣ ਵਾਲੀ ਪੀੜ੍ਹੀ ਨੂੰ? ਅਸੀਂ ਅਪਾਹਿਜ ਕਰਨਾ ਹੈ। ਔਰ ਬੜੇ ਦੁੱਖ ਦੀ ਗੱਲ ਹੈ ਕਿ ਇਸ ਏਰੀਏ 'ਚੋਂ ਜਿੱਤ ਕੇ ਜਿਹੜਾ ਕੌਂਸਲਰ ਬਣਿਆ, ਉਹ ਅੱਜ ਮੇਅਰ ਦੀ ਕੁਰਸੀ ਤੇ ਵਿਰਾਜਮਾਨ ਹੋਵੇ ਔਰ ਉਸ ਨੂੰ ਪਤਾ ਹੋਏ ਕਿ ਉਹਦੇ ਏਰੀਏ ਦੇ ਇੰਨੀ ਪੋਪੂਲੇਸ਼ਨ, ਇੰਨੀ ਜਨਸੰਖਿਆ ਜਿਹੜੀ ਹੈ ਉਹ ਗੰਦੇ ਪਾਣੀ ਤੋਂ ਪਰੇਸ਼ਾਨ ਹੈ, ਯਾਨੀ ਪੀਣ ਵਾਲਾ ਪਾਣੀ ਨਹੀਂ ਹੈ। ਪਾਣੀ ਨੂੰ ਸਿਰਫ ਪੀਣਾ ਹੀ ਨਹੀਂ ਹੁੰਦਾ, ਸਬਜ਼ੀਆਂ ਵੀ ਬਣਾਉਣੀਆਂ, ਕੱਪੜੇ ਵੀ ਧੋਣੇ ਆ, ਨਹਾਉਣਾ ਵੀ ਹੈ। ਇਹਦੇ ਨਾਲ ਬੰਦਾ ਕੀ ਨਹਾਏਗਾ, ਕੀ ਕੱਪੜੇ ਧੋਏਗਾ ਤੇ ਕੀ, ਮੈਨੂੰ ਦੱਸੋ, ਕਿਸੇ ਵੀ ਚੀਜ਼ 'ਚ ਪਾਣੀ ਇਸਤੇਮਾਲ ਨਹੀਂ ਕੀਤਾ ਜਾ ਸਕਦਾ। ਹੁਣ ਜੇ ਸਵਾਲ ਉੱਠੇ ਕਿ ਆਰਓ ਲੱਗੇ ਨੇ ਜਾਂ ਫਿਲਟਰ ਲੱਗੇ ਨੇ, ਤੁਸੀਂ ਇਸ ਪਾਣੀ ਨੂੰ ਆਰਓ ਦੇ ਨਾਲ ਫਿਲਟਰ ਨਹੀਂ ਕਰ ਸਕਦੇ। ਮੈਂ ਸਵਾਲ ਕਰਨਾ ਚਾਹੁੰਦਾ ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ ਕਿ ਕਿੱਥੇ ਸੁੱਤੇ ਨੇ? ਦੂਸਰਾ ਸਵਾਲ ਮੇਰਾ ਮੋਤੀ ਭਾਟੀਆ ਜੀ ਕੋਲ ਹੈ। ਸੱਤ ਵਾਰੀ ਫੋਨ ਮੈਂ ਹੁਣੇ ਮਿਲਾ ਲਿਆ। ਪਹਿਲੇ ਤਾਂ ਫੋਨ ਜਾਂਦਾ ਸੀ, ਦੁਬਾਰਾ ਵਾਪਸ ਆ ਜਾਂਦਾ ਸੀ ਫੋਨ। ਉਹਨਾਂ ਨੂੰ ਪਤਾ ਇਸ ਵੇਲੇ ਕੀ ਪ੍ਰੋਬਲਮ ਹੈ। ਮਤਲਬ ਫੋਨ ਨਾ ਚੁੱਕਣ ਨਾਲ ਕੀ ਹੋਏਗਾ? ਇਹ ਤਾਂ ਕਬੂਤਰ ਵਾਲੀ ਗੱਲ ਹੋ ਗਈ ਨਾ ਕਿ ਬਿੱਲੀ ਆਈ ਤੇ ਅੱਖਾਂ ਬੰਦ ਕਰ ਲਓ ਤੇ ਬਿੱਲੀ ਨਹੀਂ ਆਈ ਸੋਚ ਲਓ। ਧਰਨਾ ਦੇਣਾ ਪਏਗਾ, ਮੁਜ਼ਾਹਰੇ ਕਰਨੇ ਪੈਣਗੇ। ਉਹਦੇ ਨਾਲੋਂ ਚੰਗਾ ਤੇ ਇਹ ਹੈ ਕਿ ਮੋਤੀ ਭਾਟੀਆ ਜੀ ਬੰਦੇ ਭੇਜਣ ਤੇ ਇਸ ਸਮੱਸਿਆ ਤੋਂ ਇਲਾਕਾ ਨਿਵਾਸੀਆਂ ਨੂੰ ਨਿਜਾਤ ਦਿਲਾਉਣ। ਅਦਰਵਾਈਜ਼ ਅਗਲਾ ਸੰਘਰਸ਼ ਬੜੇ ਤਰੀਕੇ ਦੇ ਨਾਲ ਸ਼ਿਵ ਸੈਨਾ ਟਕਸਾਲੀ ਉਲੀਕੇਗੀ ਔਰ ਉਹ ਬੜਾ ਭਾਰੀ ਪਏਗਾ ਔਰ ਉਹਦਾ ਹਰਜਾਨਾ, ਜੋ ਵੀ ਉਹਦਾ ਨੁਕਸਾਨ ਹੋਏਗਾ, ਉਹਦਾ ਜ਼ਿੰਮੇਵਾਰ ਮੋਤੀ ਭਾਟੀਆ ਜੀ ਹੋਣਗੇ, ਕਿਉਂਕਿ ਇਹ ਗੰਦਾ ਪਾਣੀ ਆਪਾਂ ਲੋਕਾਂ ਨੂੰ ਪੀਣ ਨਹੀਂ ਦੇਣਾ। ਅੱਜ ਤੇ ਮੈਂ ਲੈ ਆਇਆ ਪਾਣੀ ਵੰਡਣ ਵਾਸਤੇ ਪਿਆ, ਤੁਸੀਂ ਦੇਖੋ, ਇਹ ਦਿਖਾਓ ਦਰਸ਼ਕਾਂ ਨੂੰ ਕਿ ਇਹ ਪਾਣੀ ਆਪਾਂ ਵੰਡ ਦਿਆਂਗੇ, ਲੇਕਿਨ ਇਹਦੇ ਨਾਲ ਵੀ ਕੀ ਕਰ ਲੈਣਗੇ? ਪੀ ਲੈਣਗੇ? ਸਬਜ਼ੀ ਕਿੱਥੋਂ ਬਣਾਉਣਗੇ? ਬੱਚਿਆਂ ਨੂੰ ਨਵ੍ਹਾਉਣਗੇ ਕਿੱਥੋਂ? ਬੱਚਿਆਂ ਨੇ ਸਕੂਲੇ ਜਾਣਾ, ਲੋਕਾਂ ਨੇ ਕੰਮ ਤੇ ਜਾਣਾ, ਕੱਪੜੇ ਧੋਣੇ ਨੇ। ਕਮਾਲ ਹੈ ਯਾਰ, it's not a fair. ਜੇ ਆਪਾਂ ਇਲੈਕਸ਼ਨ ਜਿੱਤੇ ਆ ਤੇ ਆਪਣੇ ਏਰੀਆ ਦੀ ਸੁੱਧ ਲੈਣੀ ਚਾਹੀਦੀ ਹੈ। ਈਵਨ then ਕਿ ਕਿਸੇ ਨੂੰ ਆਵਾਜ਼ ਨਾ ਮਾਰਨੀ ਪਵੇ, ਖੁਦ ਆ ਕੇ ਖਲੋਣਾ ਚਾਹੀਦਾ। ਮੈਨੂੰ ਯਾਦ ਹੈ ਓਪੀ ਸੋਨੀ ਬਾਰੇ, ਮੈਂ ਉਹਨਾਂ ਦੇ ਆਫਿਸ 'ਚ ਬੈਠਾ ਸੀ, ਉਦੋਂ ਮੇਅਰ ਸੀ, ਤੇ ਉਹਨਾਂ ਦੇ ਏਰੀਏ 'ਚ ਕੋਈ ਐਸੇ ਲੋਕ ਆਏ ਸੀ ਜਿੱਥੋਂ ਉਹਨਾਂ ਨੂੰ ਜਿੱਤੇ ਵੀ ਨਹੀਂ ਸੀ ਉਹ, ਤੇ ਉਹਨਾਂ ਨੇ ਕਿਹਾ ਪਾਣੀ ਦੀ ਸਮੱਸਿਆ, ਉਹਨਾਂ ਨੇ ਟੈਂਕਰ ਲਗਵਾ ਦਿੱਤੇ ਕਿ ਜਿੰਨੀ ਦੇਰ ਤੱਕ ਪਾਣੀ ਦੀ ਸਮੱਸਿਆ ਨਹੀਂ ਹੱਲ ਹੁੰਦੀ, ਉਨੀ ਦੇਰ ਇਹਨਾਂ ਨੂੰ ਟੈਂਕਰ ਭੇਜੋ, ਚਾਰ ਦੇ ਚਾਰ ਟੈਂਕਰ ਰੋਜ਼ ਜਾਣ, ਉਹਨਾਂ ਨੂੰ ਪਾਣੀ ਦਿਓ। ਇਹ ਹੁੰਦਾ ਪਿਤਾ, ਕਿਉਂਕਿ ਮੇਅਰ ਨੂੰ ਨਗਰ ਪਿਤਾ ਕਿਹਾ ਜਾਂਦਾ। ਭਾਟੀਆ ਸਾਹਿਬ, ਜੇ ਕੁਰਸੀ ਮਿਲੀ ਹੈ ਨਾ ਤੇ ਨਗਰ ਪਿਤਾ ਬਣੋ, ਕਿਉਂਕਿ ਇਹ ਬਹੁਤ ਜ਼ਰੂਰੀ ਹੈ। ਆਉਣ ਵਾਲੇ ਟਾਈਮ 'ਚ ਫੇਰ ਇਲੈਕਸ਼ਨ ਹੋਣੇ ਨੇ, ਫੇਰ ਇਹ ਲੋਕਾਂ ਦੀ ਜ਼ਰੂਰਤ ਪੈਣੀ ਹੈ। ਆਪਾਂ ਆਪਣੇ ਆਪ ਨੂੰ ਇੰਨੇ ਜੋਗਾ ਤੇ ਰੱਖੀਏ ਕਿ ਅਸੀਂ ਚੌੜੇ ਹੋ ਕੇ ਵੋਟ ਮੰਗ ਸਕੀਏ। ਇਹ ਨਾ ਹੋਏ ਕਿ ਲੋਕ ਦਰਵਾਜ਼ੇ ਬੰਦ ਕਰ ਲੈਣ।